ਪੱਕੀ ਗੱਲ ਆ?
ਇਹ ਅੰਦਰ ਹੀ ਪਾਲਾ, ਇਹਦੇ ਕੋਈ ਕੰਮ ਨਹੀਂ ਹੈਗਾ, ਮੈਂ ਤਾਂ ਬਸਰਮ ਆ। ਲੰਘ ਜਾ, ਲੰਘ ਜਾ, ਲੰਘ ਜਾ।
ਹੋ ਪਰ ਹੋ ਸਾਈਡ ਤੇ।
ਲੈ ਲੰਘ ਜਾ, ਬਾਹਲੀ ਗੁੱਸਾ ਦਿਖਾਈ ਜਾਨੀ ਐ।
ਰਾਮ ਜਦੋਂ ਨਾ ਭੈਣ ਦਾ ਖਸਮ ਕਿਸੇ ਥਾਂ ਦਾ।
ਆ ਕੀ ਆ?
ਤੂੰ ਕਰੇਗਾ ਉਹ ਕਰੀ ਜਾਣਾ। ਨਾਲੇ ਨਾਲੇ ਮੈਨੂੰ ਐਂ ਦੱਸ, ਨਾਲੇ ਉਹਨਾਂ ਦੀ ਕੁੜੀ ਮਿਲੀ ਸੀ ਉੱਥੇ ਰਾਹ 'ਚ ਜਾਂਦੀ ਹੋਈ, ਉਹਨੂੰ ਤੂੰ ਕੀ ਕਿਹਾ?
ਹਾਂ। ਹਾਂ। ਹਾਂ।
ਲੈ ਰੋਟੀ ਤਾਂ ਮਿਲਾ ਦੇ। ਕਿਵੇਂ ਸੇਲੀਆਂ ਚੱਕ ਚੱਕ ਕੇ ਮੋਬਾਈਲ ਦੇਖਦਾ, ਸ਼ਰਮ ਮੰਨ ਕੁਛ।
ਡਰਾਈ ਦਿੱਤਾ ਨੀ ਮਾਂ, ਕੀ ਕਰੀ ਜਾਨੀ ਹੈਗੀ?
ਡਰਾਤਾ ਇਹਨੂੰ ਰਾਂਝੇ ਨੂੰ।
ਹੋਲ ਪੈ ਜਾਂਦੇ ਹੁੰਦੇ ਆ, ਬੰਦੇ ਨੇ ਮਰ ਮੁਰ ਜਾਂਦਾਗਾ।
ਤੇਰੇ ਤਾਂ ਪੈ ਜੂ ਹੋਰ, ਮੋਬਾਈਲ ਦੇਖ ਕੇ ਤੇਰੇ ਹੋਲ ਨਹੀਂ ਪੈਂਦਾ। ਸ਼ਰਮ ਮੰਨ ਕੁਛ।
ਸ਼ਰਮ ਕੀ ਮੰਨਾ, ਹੋਰ ਕੰਮ ਕੀ ਕਰਿਆ ਕਰੀ ਤਾਂ ਜਾਂਦਾ, ਇਹ ਵੀ ਕੰਮ ਹੀ ਆ।
ਖੇਤ ਉੱਜੜ ਜਾ ਕਰ।
ਕਿਉਂ ਖੇਤ ਕਿਉਂ ਉੱਜੜ ਜਾ? ਬੀਏ ਮੈਂ ਖੇਤ ਜਾਣ ਵਾਸਤੇ ਕੀਤੀ ਆ?
ਕੀ ਅੰਤ ਤੇਰੀ ਬੀਏ ਦਾ, ਭੈਣ ਦਾ ਖਸਮ।
ਲੈ ਬੋਲਦੀ ਦੇਖ ਕਿਵੇਂ ਆ ਗਈ।
ਹੋਰ ਕਿਵੇਂ ਬੋਲਾਂ?
ਹੁਣ ਮੈਂ ਹੋਰ ਕੀ ਕਰਾਂ?
ਰਾਮ ਨਾਲ ਭਾਜੀ ਤਾਂ ਨੂੰ ਸਕੌਡੇ ਚੱਕ ਕੇ।
ਹੁਣ ਪੜਾ ਲਿਖਾ ਕੇ ਮੈਨੂੰ ਹੁਣ ਖੇਤ ਚ ਵਾੜੋਗੇ?
ਹਾਂ, ਹੋਰ ਕੀ ਕਰੇਗਾ ਤੂੰ? ਤੇਰਾ ਪਿਓ ਨੀ ਕੰਮ ਕਰਦਾ ਖੇਤ 'ਚ? ਸ਼ਰਮ ਮੰਨ ਲੈ ਕੁਛ ਮਾੜੀ ਮੋਟੀ।
ਪਿਓ ਕਰਦਾ, ਮੈਂ ਨਹੀਂ ਕਰਦਾ, ਜਾ।
ਨਾ ਮੈਂ ਨਹੀਂ ਕਰਦਾ ਜਾ, ਤੰਨ ਮਾਰੂ ਕਿੱਚੀ ਚ।
ਹਾਂ, ਜਿਉਂ ਜਿਉਂ ਉਮਰ ਵਧੀ ਜਾਂਦੀ ਆ, ਐ ਬੋਲਦੀ ਹੈਗੀ।
ਮੇਰੀ ਉਮਰ ਬਾਰੇ ਨਾ ਬੋਲੀ।
ਹੋਰ ਕੀ ਬੋਲਾਂ?
ਕਰਦਾ ਕੀ ਆ? ਸ਼ਰਮ ਮੰਨ ਕੁਛ ਮਾੜੀ ਮੋਟੀ।
ਸ਼ਰਮ ਕੀ ਮੰਨਦਾ, ਤੁਸੀਂ ਨਹੀਂ ਮੰਨਦੇ।
ਹਾਂ, ਮੋਬਾਈਲ ਚ ਬਾਹਰ ਆ ਜਾ ਕਰ ਕਿਤੇ।
ਮੈਂ ਨਹੀਂ ਆਉਂਦਾ ਹੈਗਾ। ਹਾਂ,
ਕਿੱਚੀ ਚ ਮਾਰੂ ਚਾਰੇ।
ਚੀਜ਼ ਮਾਰੂ ਬੋਲਦੀ। ਉਹ ਕੀ?
ਢੈ ਜਾਣਾ ਨਾ ਹੋਵੇ ਤਾਂ ਕਿਹੜਾ ਵੇਲਾ ਸੀ ਜਿਹੜੇ ਵੇਲੇ ਨੂੰ ਜਨਮ ਦੇਤਾ, ਪਲੇਗ ਦੇ ਜਾਣਾ। ਇਦੋਂ ਤਾਂ ਕੁੜੀ ਹੋ ਜਾਂਦੀ, ਘੱਟੋ ਘੱਟ ਵਿਆਹ ਕੇ ਤਾਂ ਤੋਰ ਦਿੰਦੀ। ਮੈਂ ਜੰਮ ਕੇ ਪਛਤਾਉਣੀ ਆ ਇਹਨੂੰ ਮੈਂ ਹੀਂਗੜੇ ਨੂੰ। ਹਾਂ।
ਮੈਨੂੰ ਭੁੱਖਾ ਮਾਰਤਾ, ਤੜਕੇ ਦਾ ਗਿਆ, ਅਜੇ ਤੱਕ ਕੋਈ ਰੋਟੀ ਨਾ ਪਾਣੀ। ਆ ਜਵਾਕ ਜਿਹਨੇ ਵੀ ਬੱਲਹੂ ਕੀਤਾ ਮੇਰਾ। ਗੱਲ ਸੁਣ ਓਏ, ਤੇਰੀ ਮਾਂ ਕਿੱਥੇ ਆ?
ਹਾਂ, ਅੰਦਰ ਹੀ ਹੋਊਗੀ।
ਵੀਰੋ।
ਹਾਂ, ਦੱਸ।
ਆ ਮੈਨੂੰ ਪਹਿਲਾਂ ਮੈਨੂੰ ਐਂ ਦੱਸ ਵੀ ਆ ਪ੍ਰਾਹੁਣਾ ਬਣਾਇਆ ਪਿਆ ਹੈਗਾ ਤੇ ਮੈਂ ਉੱਥੇ ਖੇਤਾਂ 'ਚ ਰੜੀ ਜਾਂਦਾ, ਮੈਂ ਭੁੱਖਾ ਮਰੀ ਜਾਂਦਾ, ਤੁਹਾਨੂੰ ਪਤਾ ਨੀ ਲੱਗਦਾ ਤੁਹਾਨੂੰ?
ਸ਼ਰਮ ਮੰਨ ਮਾੜੀ ਮੋਟੀ, ਪ੍ਰਾਹੁਣਾ ਬਣਾਇਆ ਪਿਆ, ਤੜਕੇ ਦੇ ਮਿੰਨਤਾਂ ਕਰ ਲਿਆ ਵੀ ਭਾਈ ਰੋਟੀ ਚੱਕ, ਤੇਰੇ ਪਿਓ ਨੂੰ ਫੜਾਇਆ, ਖੇਤ ਭੁੱਖਾ ਹੋਊਗਾ।
ਪਹਿਲਾਂ ਮੰਜਾ ਹੋਰ ਡਾਲਾ, ਸੜੇ ਖਾਣ ਮਾਰੀ ਜਾਂਦੀ ਤੇਰੇ ਅੰਦਰੋਂ।
ਥੱਕਿਆ ਪਿਆ। ਕੰਨ ਤੇ ਮਾਰੂ ਮੈਂ ਖੱਬੇ ਹੱਥ ਦਾ।
ਕੀ ਕਿਹਾ?
ਭੌਂਕਦਾ ਐਂ।
ਬਿਮਾਰ ਹੋਣਾ ਮੈਂ?
ਮਾੜੀ ਮੋਟੀ ਸ਼ਰਮ ਮੰਨ ਵੇ, ਸੜੇ ਹਾਂ ਤਾਂ ਸਾਨੂੰ ਆਉਂਦੀ ਆ।
ਕਿਉਂ, ਤੈਨੂੰ ਕਦੋਂ ਆਉਂਦੀ ਸੜੇ ਖਾਣ? ਮੈਂ ਅੱਜ ਹੀ ਤਾਂ ਨਹਾ ਕੇ ਹਟਿਆਗਾ।
ਬੇ ਤੈਨੂੰ ਜੰਮ ਕੇ
ਜਲੂਸ ਕੱਢ ਰੱਖਿਆ। ਆਹਾ ਓਏ।
ਕੀ?
ਆਹਾ ਕੀ ਹੈ? ਸਾਰਾ ਦਿਨ
ਕੰਮ ਕਰਦਾ।
ਲੈ।
ਕੰਮ ਕਰਦਾ ਹੈ।
ਕੰਮ ਤਾਂ ਕਿਤਾਬਾਂ ਤੇ ਹੁੰਦਾ ਤਾਂ ਮਾੜੀ ਮੋਟੀ ਸੰਗ ਮੰਨ।
ਫੋਨ ਚਲਾਉਣਾ ਵੀ ਕੰਮ ਹੀ ਆ।
ਆ ਕੀ ਅੰਤਾ ਡੀਸੀ ਲੱਗਿਆ ਤੂੰ?
ਹਾਂ, ਗੱਲ ਕਰਾਂ ਤਾਂ ਮੁੱਲ ਨਹੀਂ ਪੈਂਦਾ ਕੋਈ।
ਆ ਮੁੱਲ ਨਹੀਂ ਪੈਂਦਾ ਕੋਈ।
ਜੱਜ ਨਾ ਲੱਗ ਜੇ ਕਿਤੇ ਤੂੰ।
ਹਾਂ।
ਉਹ ਜੱਜ ਦੀਆਂ ਕਿਹੜੀਆਂ ਗੱਲਾਂ ਕਰਦਾ ਤੂੰ? ਬਿਨਾਂ ਇੰਟਰਵਿਊ ਤੋਂ ਰੱਖਦੇ ਸੀ ਮੈਨੂੰ, ਮੈਂ ਤਾਂ ਹੀ ਨਹੀਂ ਗਿਆ।
ਹਾਂ ਹਾਂ ਹਾਂ, ਦੇਖ ਦੇਖ ਦੇਖ।
ਆਹ ਤਾਂ ਤੂੰ ਕਿਉਂ ਨਹੀਂ ਗਿਆ?
ਜੀ ਨਹੀਂ ਕੀਤਾ।
ਲੈ, ਜੀ ਨਹੀਂ ਕੀਤਾ ਇਹਦਾ।
ਨਹੀਂ ਕੀਤਾ। ਆਹ ਫੇਰ ਟਾਈਮ ਮਿਲੇ ਤਾਂ ਇੱਥੋਂ ਟਾਈਮ ਮਿਲੇ ਫਿਰ ਤਾਂ ਜਾਵੇ ਇਹ।
ਹਾਂ, ਜੀ ਨਹੀਂ ਕੀਤਾ, ਦੰਦ ਕੱਢ ਨੂੰ ਜੀ ਨਹੀਂ ਕੀਤਾ।
ਗੱਲਾਂ ਮਰਵਾ ਲਓ ਜਿੰਨੀਆਂ ਮਰਜ਼ੀ ਇਹ ਤੋਂ।
ਸੰਗ ਨਹੀਂ ਮੰਨਦਾ ਭਰਾ ਮਾੜੀ ਮੋਟੀ।
ਸ਼ਰਮ ਕਰ ਲਓ, ਮੇਰੀ ਬੀਏ ਕੀਤੀ ਹੋਈ ਆ।
ਹਾਂ ਹਾਂ, ਕੀ ਆਂਦਾ ਤੇਰੀ ਬੀਏ ਦੀ?
ਗੱਲ ਸੁਣ, ਗੱਲ ਸੁਣ
ਹਾਂ,
ਆ ਬੀਏ ਨੇ ਸਕੂਟਰ ਬਣਾ ਰੱਖਿਆ ਵੀ ਜੇ ਮੈਂ ਸਕੂਟਰ ਤੇ ਚੜ ਕੇ ਜਾਂਦੀ, ਮੇਰੀ ਬੀਏ ਕੀਤੀ ਆ, ਮੇਰੀ ਬੀਏ ਕੀਤੀ ਆ।
ਮੇਰੇ
ਨਾ ਦੇ ਪਿੰਡ ਨੂੰ ਸੁਣਾ ਲੈ। ਹਾਂ,
ਹਾਂ।
ਜੇ ਨਾ ਉੱਥੇ ਪਤਾ ਲੱਗੇ ਤੈਨੂੰ, ਜੇ ਮੇਰੇ ਨਾਲ ਖੇਤਾਂ 'ਚ ਇੱਕ ਦਿਨ ਲਵਾ ਕੇ ਦਿਖਾਵੇਂ ਤੂੰ।
ਗੱਲ ਸੁਣ,
ਇੱਕ ਦਿਨ ਵੀ ਲਵਾ ਕੇ ਦਿਖਾ ਦੇ, ਇੱਥੇ ਗੱਲਾਂ ਆਉਂਦੀਆਂ ਨੇ ਤੈਨੂੰ।
ਹੂੰ।
ਹੁਣ ਤਾਂ ਜਿਹੜਾ ਕੋਈ ਮਰਜ਼ੀ ਗਈ ਚੱਲ ਬਾਪੂ, ਮੈਂ ਬੀਏ ਖੇਤ ਜਾਣ ਵਾਸਤੇ ਨਹੀਂ ਕੀਤੀ ਹੈਗੀ।
ਨਾ।
ਹਾਂ, ਆ ਡੌਲੇ ਸੌਲੇ ਉਹ ਤਾਂ ਉੱਥੇ ਜਾਣ ਵਾਸਤੇ ਕੀ ਬਣਾਇਆ?
ਉਹ
ਲੈ।
ਡੌਲੇ ਸੋਲਿਆਂ ਤਾਂ ਉਦੋਂ ਪਤਾ ਲੱਗੂ, ਕਹੀ ਆ ਨਾ ਕਾਲਜਾ ਖਿੱਚ ਲੈਂਦੀ ਆ। ਚੱਲ ਮੇਰੇ ਨਾਲ ਇੱਕ ਦਿਨ ਲਵਾ ਕੇ ਦਿਖਾ।
ਹਾਂ,
ਮੇਰੇ ਦੋ ਝਟਕੇ ਦੀ ਮਾਰਾ, ਦੋ ਝਟਕੇ ਦੀ ਵਾਹ।
ਚੱਲ ਫਿਰ ਆ ਪਤਾ ਤਾਂ ਲੱਗੇ ਇੱਕ ਵਾਰੀ।
ਨਾ ਦੇਖ ਲੈ।
ਇੱਥੇ ਇੱਧਰ ਕੰਮ ਕੀਤਾ, ਉੱਧਰ ਕੰਮ ਨਿਬੜਿਆ।
ਹਾਂ
ਗੱਲਾਂ ਨਾਲ ਨਹੀਂ ਕੁਛ ਬਣਦਾ ਪੁੱਤ, ਗੱਲਾਂ ਨਾਲ ਨਹੀਂ
ਹਾਂ,
ਹਾਂ।
ਬਣਦਾ ਕੁਛ ਨਾ ਕੁਛ ਕਰਕੇ ਦਿਖਾ ਮੇਰੇ ਨਾਲ।
ਗੱਲਾਂ ਨਹੀਂ ਬਾਪੂ, ਮੈਂ ਗੱਲਾਂ ਨਹੀਂ ਕਰਦਾ, ਮੈਂ ਵਾਕਈ ਕਰਦਾ।
ਆਹੋ, ਤੈਨੂੰ ਫੇਰ ਪਤਾ ਲੱਗੂ ਇਹ ਚੋਂ ਮੁਸ਼ਕ ਮਾਰਦਾ ਕਿ ਖੁਸ਼ਬੂ ਆਉਂਦੀ ਐ,
ਹਾਂ ਹਾਂ ਹਾਂ
ਹੂੰ
ਤੈਨੂੰ ਫੇਰ ਪਤਾ ਲੱਗੂ।
ਹਾਂ।
ਹੂੰ, ਲਾ ਕੇ ਸੈਂਟ
ਹਾਂ,
ਚੱਲ ਇੱਕ ਮਿੰਟ ਮੇਰੀ ਗੱਲ ਸੁਣ, ਜੇ ਮੈਂ ਇੱਕ ਦਿਨ ਕੰਮ ਕਰ ਲਿਆ ਫਿਰ ਤੂੰ ਕੀ ਕਰੇਗਾ?
ਮੌਜ ਨਾ ਬਾਈ ਜੂ।
ਇੱਕ ਦਿਨ ਤੂੰ ਇੱਕ ਦਿਨ ਲਵਾ ਦੇ, ਤੇਰੇ 10,000 ਰੁਪਇਆ ਤੈਨੂੰ ਆਏ ਮਹੀਨੇ ਦਿਆ ਕਰੂੰਗਾ।
ਹਾਂ ਹਾਂ,
ਹੂੰ
ਹਾਂ, ਆਏ ਮਹੀਨੇ।
ਚੱਲ ਬਾਪੂ, ਮੈਂ ਤੇਰੇ ਨਾਲ ਵੀ ਇਹ ਜ਼ਬਾਨ ਰਹੀ ਮੇਰੀ, ਜੇ ਮੈਂ ਇੱਕ ਦਿਨ ਕੱਢ ਗਿਆ ਨਾ ਕੱਢੇਗਾ ਚੱਲ ਮੈਂ ਤੂੰ ਹਨਾ, ਤਾਂ ਮੈਂ ਪੱਕਾ ਹੀ ਖੇਤ ਚ ਜਾਣ ਲੱਗ ਜੂੰਗਾ।
ਹਾਂ ਹਾਂ,
ਹੂੰ
ਮੇਰੇ ਨਾਲ।
ਹਾਂ
ਹੂੰ।
ਅੱਛਾ ਚੱਲ ਲਵਾ ਇੱਕ ਦਿਨ ਫਿਰ ਤੈਨੂੰ ਪਤਾ ਲੱਗੂ।
ਹਾਂ, ਪਰ ਤੇਰੀ ਵੀ ਜ਼ਬਾਨ ਰਹਿਣੀ ਪੁੱਤ ਨੂੰ ਵੀ ਮੇਰੇ 10,000 ਪੱਕਾ ਹੈ।
ਮਹਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, 10,000
ਹਾਂ
ਆ ਉੱਥੇ ਸਰਪੇਜ ਨਹੀਂ ਹੋਣੀ
ਤੈਨੂੰ ਆਏ ਮਹੀਨੇ ਦਿਆ ਕਰੂੰ।
ਹਾਂ, ਮੁੜ ਕੇ
ਹਾਂ,
ਆ ਜਿਹੜੀ ਐ ਜੇ ਕਰ ਲੈਣਾ ਉਹਦੀ।
ਮੈਨੂੰ ਬੋਲੀ ਨਾ ਤੂੰ ਵੀ ਨਾ ਬੋਲੀ। ਹਾਂ, ਆਈ ਲੇਟਾ ਕਰੂੰ ਤੇਰੇ ਸਾਹਮਣੇ ਐ ਕਰਕੇ।
ਹਾਂ, ਤੂੰ ਵੀ ਨਾ ਬੋਲੀ ਕਰਕੇ ਸਰਪੇਜ ਬਹਿ ਜੂ ਮੌਜ ਨਾ।
ਹਾਂ ਹਾਂ, ਇਹ ਜੀ
ਆਏ ਹਾਂ ਲੱਛਣ ਮੈਨੂੰ ਪਤਾ ਨਹੀਂ ਲੱਗਦਾ ਵੀ ਆਹ ਲੱਛਣ ਕਿੱਥੋਂ ਸਿੱਖ ਗਿਆ ਇਹ।
ਹਾਂ, ਤੇਰੇ ਨਾਲ ਤਾਂ ਕੁੜੀਆਂ ਹੀ ਚੰਗੀਆਂ ਜਿਹੜੇ ਤੂੜੀ ਦਾ ਸੀਜ਼ਨ ਲਾਉਂਦਾ, ਇੱਥੇ ਤੱਕ ਬਾਹਾਂ ਚੜਾਈਆਂ ਹੁੰਦੀਆਂ ਨੇ।
ਉਹ ਫਿਰ ਹੋਰ ਹੁੰਦੇ ਹੋਣਗੇ, ਮੇਰੀ ਬੀਏ ਕੀਤੀ ਆ।
ਆ ਦੇਖ ਲੈ, ਬੀਏ ਨੂੰ ਚੱਕੀ ਫਿਰਦਾ।
ਚੱਲ ਯਾਰ ਬਾਪੂ, ਮੈਂ ਖੇਤ ਵਾਲਾ ਕੰਮ ਦੇਖਦਾ ਪਹਿਲਾਂ, ਕਿੰਨਾ ਕੁ ਔਖਾ ਕਿੰਨਾ ਕੁ
ਚੱਲ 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 ਚੱਲ
ਹੂੰ ਹੂੰ
ਸੌਖਾ ਵਾ।
ਚੱਲ ਚੱਲ।
ਹੁਣ ਜਾਣਾ
ਹੂੰ।
ਓਏ ਹੀਰੋ, ਇੱਧਰ ਇੱਧਰ ਇੱਧਰ, ਗੱਲ ਸੁਣ, ਗੱਲ ਸੁਣ।
ਹੈ। ਹੈਂ, ਹੁਣ ਕੀ ਹੋ ਗਿਆ?
ਆਹ ਕੱਪੜਿਆਂ 'ਚ ਨਹੀਂ ਚੱਲਣਾ।
ਹਾਂ ਹਾਂ
ਹਾਂ, ਉੱਥੇ ਇੱਕ ਟੱਕ ਮਾਰਿਆ ਨਾ ਇਹ ਭਰਿਆੜ ਹੋ ਜੂ।
ਮੇਰੇ ਕੋਲ ਨਹੀਂ ਹੈਗੇ ਫਿਰ ਹੋਰ ਕੱਪੜੇ,
ਆ
ਫਿਰ ਹੋਰ ਕਿਹੜੇ ਪਾਵਾਂ?
ਉਹ ਮੇਰੇ ਵਾਲੇ ਪਾ ਲੈ, ਕੁੜਤਾ ਪਜਾਮਾ ਪਿਆਗਾ ਉਹ ਪਾ।
ਮੈਂ ਤੁਹਾਡੇ ਹਣ ਮਾਰ ਦਿਓ ਤੂੰ ਤਾਂ।
ਹੁਣ ਲੱਗੂ ਸੇਕ।
ਤੂੰ ਖੜ ਜਾ, ਤੈਨੂੰ ਕੁੜਤਾ ਪਜਾਮਾ ਮੈਂ ਦਿੰਨਾ ਤੈਨੂੰ, ਤੈਨੂੰ ਪਤਾ ਤਾਂ ਫੇਰ ਹੀ ਲੱਗੂ।
ਸੜੇ ਹਾਣ ਮਾਰਦੀ ਆ। ਬੇ ਸੰਗ ਮੰਨਿਆ ਕਰ, ਬੇ ਸੰਗ ਮੰਨਿਆ ਕਰ। ਹਾਂ, ਮਾੜੀ ਮੋਟੀ ਸ਼ਰਮ
ਕੀ ਸ਼ੱਕ ਮੰਨਾ?
ਆਹ ਆਹ ਚੱਕ, ਆਹ ਪਾ, ਆਹ ਪਾ।
ਮੰਨ ਲਿਆ ਕਰ ਉਹਦੀ, ਕਹਿੰਦਾ ਸੜੇ ਹਾਣ ਮਾਰ ਦਿਆ। ਬੇ ਤੇਰਾ ਬਾਪੂ ਆ।
ਜੇ ਕੰਮ ਵਾਲੇ ਲੱਛਣ ਆ ਨਾ ਤੇਰੇ, ਆਹ ਪਾ, ਫੇਰ ਤੈਨੂੰ ਪਤਾ ਲੱਗੂ ਉੱਥੇ।
ਚੱਲ ਪਾਉਣਾ, ਇਹ ਵੀ ਗੱਲ ਰਹੀ ਆ, ਜ਼ਬਾਨ ਦੀ ਵੀ ਗੱਲ ਆ ਨਾ।
ਹਾਂ ਪਾ ਲੈ, ਕੋਈ ਗੱਲ ਨਹੀਂ।
ਹਾਂ,
ਤੂੰ ਇਹਨੇ ਐਂ ਕਰ, ਸਾਡੇ ਵਾਸਤੇ ਰੋਟੀ ਬਣ ਤੇ ਰੋਟੀ ਉੱਥੇ ਹੀ ਖਾਵਾਂਗੇ। ਇਹਨੂੰ ਦੇਖਦਾ ਮੈਂ ਅੱਜ ਮਸਾਂ ਲੋਟ ਆਇਆ।
ਠੀਕ ਆ।
ਹਾਂ।
ਓਏ ਆ ਜਾ, ਕੱਪੜੇ ਨਹੀਂ ਬਦਲੇ ਗਏ ਹਲੇ।
ਬਾਪੂ, ਝੁੱਗਾ ਵੀ ਸਹੀ ਨਹੀਂ ਹੈਗਾ, ਨਾ ਹੀ ਮੇਰਾ ਪਜਾਮਾ ਸਹੀ ਹੈਗਾ, ਡਿੱਗੀ ਜਿਹੇ ਜਾਂਦੇ ਆ, ਪ੍ਰੋਪਰ ਫਿਟਿੰਗ ਨਹੀਂ ਹੈਗੀ ਇਹਦੀ।
ਫਿਟਿੰਗ ਤਾਂ ਨਾਲ ਦੀ ਨਾਲ ਆਜੂ, ਖੌਂਸੜਿਆਂ ਦੀ ਛਾਂ ਕਰ ਦੂੰ ਮੈਂ।
ਲੈ ਤੂੰ ਹੀ ਦਰਜੀ ਬਣਾ ਬੈਠਾ।
ਆਹ ਕਹੀ ਚੱਕ ਲੈ, ਨਖਰੇ ਕਰਦਾ ਹੈ।
ਵਕਤ ਜਾਣਾ ਵੀ ਨਹੀਂ ਮੈਂ।
ਨਾਲੇ ਆਹ ਇਹ ਖੁਰਪੀ ਨਹੀਂ ਹੈਗੀ, ਕਹੀ ਆ ਇਹ ਕਹੀ, ਗੱਟਾ ਵਢਾ ਲੇਗਾ, ਮੋਢੇ ਤੇ ਧਰ ਲੈ।
ਕਿਆ ਹੁਣ ਕੀ ਹੋ ਗਿਆ? ਹੁਣ ਆ ਜਾ ਤੂੰ ਵੀ ਕਿ ਇੱਥੇ ਹੀ ਬੈਠਾ ਰਹੇਗਾ?
ਚੱਲ ਤੂੰ ਚੱਲ ਖੇਤ, ਮੈਂ ਆਉਣਾ, ਆਰਾਮ ਕਰਦਾ ਮੈਂ 2 ਮਿੰਟ।
ਪਿੰਡਾਂ ਵਾਲੇ ਪਿੰਡਾਂ ਵਾਲੇ ਜੱਟ ਬੱਲੀਏ। ਹੈਂ, ਖੇਤਾਂ ਦਾ ਮਾਹੌਲ ਵੀ ਹੁੰਦਾ ਸੋਹਣਾ ਯਾਰ। ਬਾਪੂ ਰੋਜ਼ ਖੇਤ ਆਉਂਦਾਗਾ, ਖਾਲ ਦੀ ਸਫਾਈ ਜਮਾ ਨਹੀਂ ਹੈਗੀ, ਸਾਰਾ ਖਾਲ ਤਾਂ ਗੁੱਲੀ ਡੰਡੇ ਨਾਲ ਭਰਿਆ ਪਿਆ ਹੈਗਾ। ਪਹਿਲਾਂ ਇਹਦੇ ਹੀ ਦੇਖਦੇ ਆ ਪੰਗਾ ਲੈ ਕੇ, ਇਹਨੂੰ ਕਰਦੇ ਆ ਸਾਫ ਸਾਫ। ਚੱਲ ਮੱਲਾ ਪਾ ਹੱਥ ਇਹਨੂੰ। ਪਜਾਮਾ ਵੀ ਬੜਾ ਨੀਵਾਂ ਗਾ। ਚੱਲ ਕੋਈ ਨਹੀਂ, ਕੰਮ ਔਖਾ ਗਾ, ਕਰਾਂਗੇ ਜੱਟਾ। ਤੇਰੀ ਕਹੀ ਵੀ ਬਾਹਲੀ ਸਹੀ ਨਹੀਂ ਹੈਗੀ, ਇਹ ਵੀ ਤੇਰੇ ਵਰਗੀ ਹੋਈ ਆ ਆਲਸੀ। ਐ ਗੱਲ ਨਹੀਂ ਬਣਨੀ ਹੈਗੀ, ਗਾਣਾ ਲਾਉਣਾ ਪਊਗਾ, ਉਹ ਸਾਥ ਦਊ ਮਾੜਾ ਮੋਟਾ ਤੇਰਾ। ਐ ਤਾਂ ਤੂੰ ਦਮ ਤੇ ਦਮ ਚੜਾ ਲੇਗਾ। ਖੜ ਜਾ, ਲਾਉਣ ਦੇ ਗਾਣਾ, ਗਾਣਾ ਵੀ ਉਹ ਲਾਉਣਾ, ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਆ। ਨਿਕਲਿਆ ਇਹ, ਆ ਜਾ ਆ ਜਾ। ਇਹ ਆ ਪਿਆ ਸਪੀਕਰ ਜਾ। ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਆ। ਆ ਪਿਆ ਛੱਡ ਤਾ। ਇੱਕ ਤਾਂ ਐਡਾਂ ਜੀਆਂ ਬਾਹਲੀਆਂ ਆਉਂਦੀਆਂ ਮੇਰੇ ਸਾਲੇ ਦੀਆਂ, ਐਨੇ ਚਿਰ ਚ ਤਾਂ ਮੈਂ ਕੰਮ ਹੀ ਨਿਬੇੜ ਦਦਾ। ਖੜ ਜਾ, ਐ ਹੁਣ ਦੇਖੀ ਪਾਉਂਦਾ ਖਲਾਰੇ ਮੈਂ।
ਆ ਸਹੀ ਕਹਿੰਦਾ ਸੀ ਉਹ ਬਾਪੂ, ਖੇਤਾਂ 'ਚ ਕੰਮ ਕਰਨਾ ਸੌਖਾ ਹੀ ਨਹੀਂ ਪਿਆ। ਚੱਲ 2 ਮਿੰਟ ਆਰਾਮ ਕਰ ਦਿਆਂਗੇ, ਬਾਅਦ 'ਚੋਂ ਦੇਖਦੇ ਆਂ। ਹਲੇ ਕਿਹੜਾ ਆਉਂਦਾ, ਦੁਪਹਿਰੇ ਆਊਗਾ ਤਾਂ। ਇਹਨੂੰ ਬੰਦ ਕਰ ਪਹਿਲਾਂ, ਇਹ ਗਾਣਾ ਤਾਂ ਆਪਣੇ ਤੇ ਜੁੜਦਾ ਹੀ ਨਹੀਂ ਜਮਾ ਵੀ। ਹਾਏ ਓਏ ਰੱਬਾ, ਕਿੱਥੇ ਫਸਾ ਕੇ ਰੱਖਤਾ ਉਹ ਬੁੜੇ ਜੇ ਨੇ। ਚੰਗਾ ਭਲਾ ਘਰੇ ਮੰਜਾ ਤੋੜਦਾ ਸੀਗਾ, ਉਰੇ ਬਾੜ ਕੇ ਰੱਖਤਾ ਵੀ ਆਪੇ ਮਰੀ ਜਾਊ, ਖਪੀ ਜਾਊ। ਉਹਨੂੰ ਪਤਾ ਸੀਗਾ ਇਹ ਤੋਂ ਕੰਮ ਨਹੀਂ ਹੋਣਾ, ਤਾਂ ਹੀ ਇੱਕ ਦਿਨ ਦੀ ਸ਼ਰਤ ਲਾਈ ਆ ਮੇਰੇ ਨਾਲ ਉਹਨੇ। ਹਾਏ ਹੋਏ, ਪਹਿਲਾਂ ਮੂੰਹ ਹੱਥ ਧੋਣਾਗਾ। ਹਾਏ ਹਾਏ ਓਏ। ਹਾਏ ਓਏ, ਹੁਣ ਸ਼ਾਂਤੀ ਮਿਲੀ ਆ ਥੋੜੀ ਜਿਹੀ। ਪਤਾ ਨਹੀਂ ਉਹ ਕਿੱਥੇ ਆਉਂਦਾ ਹੋਊਗਾ। ਹਾਏ ਹਾਏ ਓਏ, ਇੱਕ ਤਾਂ ਗਰਮੀ ਨੇ ਜਾਨ ਕੱਢਤੀ, ਇੱਕ ਬਾਪੂ ਨੇ ਖੇਤਾਂ ਕੰਨੀ ਘੱਲਤਾ, ਉਧਰੋਂ ਜਾਨ ਨਿਕਲ ਗਈ। ਹਾਏ ਹੈਂ, ਆ ਕੀ ਓਏ, ਕੁੜੀ ਸਾਡੇ ਖੇਤਾਂ 'ਚ? ਇਹ ਤਾਂ ਪਰੀ ਆ ਉਹ ਪਰੀ, ਸਵਰਗਾਂ ਤੋਂ ਸਾਡੇ ਸਿੱਧਾ ਖੇਤਾਂ 'ਚ ਹੀ ਉਤਰ ਗਈ ਹੈ। ਲੈ, ਇਹ ਤਾਂ ਇੱਧਰ ਨੂੰ ਹੀ ਤੁਰੀ ਆਉਂਦੀ ਆ। ਯਾਰ ਕੰਮ ਵੀ ਰਹਿੰਦਾ ਹੈਗਾ, ਕਿਵੇਂ ਕਰਾਂ? ਚੱਲ ਯਾਰ, ਹਾਲ ਤਾਂ ਬਾਅਦ ਚ ਹੀ ਹੁੰਦਾ ਰਹੂਗਾ, ਪਹਿਲਾਂ ਇਹ ਕੰਮ ਕਰ ਦਿਆਂਗੇ। ਆ ਗਿਆ, ਆਈ ਜਾਂਦੀ ਆ ਪਹਿਲੀ।
ਉਹ ਕਿਹਦਾ ਗੁੱਸਾ ਸਾਹਮਣੇ ਆ ਕੇ ਖੜ ਗਿਆ ਮੇਰੇ ਰਾਹ ਰੋਕ ਕੇ।
ਆਏ ਹਾਏ, ਪਹਿਲੀ ਸਿੱਟਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਕਿਹਨੂੰ ਕਿਹਾ?
ਸੋਨੂੰ ਹੀ ਕਿਹਾ, ਹੋਰ ਤਾਂ ਇੱਥੇ ਹੈ ਨਹੀਂ ਕੋਈ।
ਨਾ ਮੈਨੂੰ ਕਿਵੇਂ ਕਿਹਾ ਤੂੰ?
ਬਸ ਕਹਿਤਾ।
ਓਕੇ ਬਸ ਕਹਿ ਤਾ, ਪਰਾਂ ਹੋ ਮੇਰੇ ਰਾਹ ਕੇ ਰੋਕਿਆ।
ਉਹ ਗੱਲ ਤਾਂ ਸੁਣ ਲੋ, ਬਾਹਲੀ ਕਾਹਲੀ ਕਿਉਂ ਕਰੀ ਜਾਂਦੇ ਹੋ?
ਤੇ ਮੈਂ ਜਾਣਾਗਾ।
ਹੋਰ ਸੁਣਾਓ ਕੋਈ ਗੱਲਬਾਤ ਜੀ।
ਤੂੰ ਮੇਰਾ ਰਾਹ ਛੱਡ, ਇਹੋ ਜੀ ਗੱਲ ਸੁਣਾਉ ਸਾਰੀ ਜ਼ਿੰਦਗੀ ਯਾਦ ਰੱਖੇਗਾ ਜੇ ਮਰਿਆ ਕੰਨ ਤੇ ਲਪੇੜਾ।
ਲੈ, ਬਾਹਲਾ ਹੀ ਗੁੱਸਾ ਦਿਖਾਈ ਜਾਂਦੇ ਹੋ।
ਗੁੱਸਾ ਦਿਖਾਈ ਜਾਂਦੇ ਆ ਨਾਲੇ ਹੋਰ ਕੁਛ।
ਨਖਰਾ ਦੇਖ, ਕੈਂਚੀ ਵਰਗਾ ਤਿੱਖਾ ਤਿੱਖਾ।
ਤੂੰ ਰਾਹ ਛੱਡਣਾ ਕਿ ਤੇ ਛਿੱਤਰ ਪਰਾਉਣੀ ਆ ਆਪਦੀ?
ਅੱਛਾ, ਇਹੀ ਗੱਲ ਆ?
ਹਾਂ।
ਜਾਂ ਮੈਂ ਨਹੀਂ ਛੱਡਦਾ।
ਪੱਕੀ ਗੱਲ ਆ?
ਇਹ ਅੰਦਰ ਹੀ ਪਾਲਾ, ਤੇ ਕੋਈ ਕੰਮ ਨਹੀਂ ਹੈਗਾ, ਮੈਂ ਤਾਂ ਬੇਸ਼ਰਮ ਆ। ਲੰਘ ਜਾ, ਲੰਘ ਜਾ, ਲੰਘ ਜਾ।
ਹੋ ਪਰ ਹੋ ਸਾਈਡ ਤੇ।
ਲੈ ਲੰਘ ਜਾ, ਬਾਹਲਾ ਹੀ ਗੁੱਸਾ ਦਿਖਾਈ ਜਾਂਦੀ ਐ।
ਰਾਮ ਜਦੋਂ ਨਾ ਭੈਣ ਦਾ ਖਸਮ ਕਿਸੇ ਥਾਂ ਦਾ।
ਵਗ ਜਾ। ਮਿੱਤਰਾਂ ਦੀ ਟੋਬਲ ਤੇ ਆਈ, ਕੱਪੜੇ ਧੋਣ ਦੇ ਬਹਾਨੇ ਗੇੜਾ ਮਾਰ ਜੀ।
ਆਪਦੀ ਮਾਂ ਭੈਣ ਦੇ ਧੋ ਲਿਆ ਕਰ ਕੱਪੜੇ।
ਉਹ ਤੂੰ ਹੀ ਆ ਜੀ।
ਆਏ ਹਾਏ ਓਏ, ਸਾਲੀ ਕਹਿੰਦੀ ਬਾਪੂ ਨੂੰ ਦੱਸੂਗੀ, ਬਾਪੂ ਨੂੰ ਦੱਸੂ ਇਹ ਮਾਰ ਕੇ। ਬਾਪੂ ਦਾ ਡਰ ਹੁੰਦਾ ਤਾਂ ਇੰਨੇ ਚਿਰ ਦਾ ਮੈਂ ਘਰੇ ਮੰਜੇ ਤੋੜਦਾ ਹੁੰਦਾ। ਕਰਦੀ ਦੇਖ ਕੀ ਆ ਕੰਬਲੀ ਜੀ। ਲੈ ਕਣਕ ਕਿਵੇਂ ਸੁੱਕੀ ਪਈ ਹੈਗੀ। ਊਂ ਕਹਿੰਦਾ ਮੈਂ ਕੰਮ ਕਰਦਾਗਾ, ਕੰਮ ਪਤਾ ਨਹੀਂ ਕੀ ਕਰਦਾਗਾ। ਖੇਤ 'ਚ ਉਵੇਂ ਗੁੱਲੀ ਡੰਡਾ ਖੜਾਗਾ, ਆ ਵੀ ਸੁੱਕੀ ਪਈ ਆ ਕਣਕ। ਘਰੇ ਲੱਗਦਾ ਰੇਤੇ 'ਚ ਲਟਕ ਕੇ ਜਾਂਦਾ ਵੀ ਐ ਹੋ ਜੂ ਮੈਂ ਕੰਮ ਕਰਦਾਗਾ। ਵਾਧੂ ਦੀ ਮੇਰੇ ਤੇ ਫੋਕੀ ਹਵਾ ਕਰਦਾ ਰਹਿੰਦਾ ਹੈਗਾ। ਚੱਲ ਓਏ, ਮੈਨੂੰ ਹੀ ਪਿਆਉਣਾ ਪਊ ਇਹਨੂੰ ਪਾਣੀ। ਚੱਲ ਫਿਰ ਦੇਖ ਇੱਥੇ ਕੀ ਕਰਨਾ ਪਊ। ਇਹਦੀ ਨਹੀਂ। ਆਏ ਹਾਏ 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 ਓਏ ਰੱਬਾ, ਇਹ ਪੁੰਨ ਮੇਰੇ ਹੱਥ ਹੀ ਲਿਖਿਆ ਹੈਗਾ। ਹਾਏ ਹਾਏ, ਰੱਬ ਨੂੰ ਵੀ ਸ਼ਾਂਤੀ ਮਿਲਦੀ ਹੂ, ਰੱਬ ਦਾ ਬੰਦਾ ਕੰਮ ਕਰੀ ਜਾਂਦਾ। ਆਹ ਇਹ ਤਾਂ ਮੈਂ ਮਿੰਟਾਂ 'ਚ ਭਰ ਦੂੰ, ਮਿੰਟ 'ਚ। ਚੱਲ ਸਾਮੀ ਆ। ਹਾਏ, ਗਰਮੀ ਵੀ ਵਾਲੀ ਆ ਸਾਲੀ। ਹਾਏ ਓਏ, 2 ਮਿੰਟ ਆਰਾਮ ਕਰ ਲਾ। ਹਾਏ ਹਾਏ ਹਾਏ, ਬੁੜਾ ਜਿਹਾ ਪਤਾ ਨਹੀਂ ਕਿਵੇਂ ਭਰਦਾ ਹੋਊ ਬਾਲਟੀਆਂ ਨਾਲ। ਮੇਰਾ ਤਾਂ ਤਿੰਨ ਚਾਰ ਬਾਲਟੀਆਂ ਨੇ ਸਾਹ ਭਰ ਗਿਆ। ਹਾਏ, ਮੈਨੂੰ ਕਹਿ ਤਾਂ ਉਹਦੀ ਦਿੱਤਾ ਉਹਨੇ, ਉਹਦਾ ਪਾਣੀ ਲਾ ਦੀ। ਉਹਨੂੰ ਵੀ ਦੇਖਣਾ ਚਾਹੀਦਾ ਬੰਦਾ ਕਮਦਾ ਵੀ ਮੈਂ ਪਾਣੀ ਲਾ ਲੂੰਗਾ, ਜਾਂ ਤਾਂ ਕਰਾਉਂਦਾ ਹੋਊ ਕਿਸੇ ਤੋਂ, ਆਪ ਤਾਂ ਦੀਂਦਾ ਨਹੀਂ ਮੈਨੂੰ ਲੱਗਦਾ, ਬਾਲਟੀਆਂ ਨਾਲ ਪਾਉਂਦਾ ਹੋਊ ਪਾਣੀ। ਏ ਢੂਹੀ ਦੁਖਣ ਲੱਗ ਗਈ ਚਾਰ ਬਾਲਟੀਆਂ ਨਹੀਂ। ਹਾਏ ਹਾਏ ਓਏ, ਇਹ ਤੇਰੇ ਵੱਸ ਦਾ ਰੋਗ ਨਹੀਂ ਹੈਗਾ। ਚੱਲ ਚੱਲੀਏ, ਹੋਰ ਦੇਖਦੇ ਆ ਕੋਈ ਔਖਾ ਜਿਹਾ ਕੰਮ। ਔਖੇ ਕੰਮ ਹੀ ਸਾਰੇ ਕਰਦਾ ਤਾਂ ਸੌਖਾ ਹੀ ਸੀ ਸਾਲਾ।
ਦੇਖਦੇ ਆ।
ਉਹ ਆਉਂਦਾ ਉਹਦਾ ਡੈਡੀ।
ਕਰਿਆ ਹੋਊ
ਧੂਸ ਜੇ ਦਾ ਇਹਨੂੰ ਲਾਂਭਾ ਦਿੰਨੀ ਆ। ਅੰਕਲ ਜੀ।
ਹਾਂ ਭਾਈ।
ਲਾਂਭਾ ਦੇਣਾ ਸੀ ਜੀ ਤੁਹਾਨੂੰ ਮੈਂ।
ਕਾਹਦਾ?
ਤੁਹਾਡੇ ਮੁੰਡੇ ਦਾ ਹੀ।
ਮੇਰਾ ਮੁੰਡਾ?
ਹਾਂਜੀ।
ਕਿਹੜਾ ਮੁੰਡਾ?
ਉਹ ਜਿਹੜਾ ਖੇਤ ਫਿਰਦਾ ਕਹੀ ਚੱਕੀ, ਮੋਟਾ ਜਿਹਾ।
ਮੇਰਾ ਮੁੰਡਾ ਨਹੀਂ ਹੈਗਾ ਕੋਈ।
ਲੈ ਅਕੇ ਮੇਰਾ ਮੁੰਡਾ ਨਹੀਂ, ਹੋਰ ਅੰਕਲ ਕਿਹਦਾ ਮੁੰਡਾ ਉਹ?
ਮੈਨੂੰ ਨਹੀਂ ਪਤਾ ਕਿਹਦਾ ਹੈ।
ਲੈ ਰਹਿੰਦਾ ਤਾਂ ਤੁਹਾਡੇ ਘਰ ਆ ਕਿ ਮੈਨੂੰ ਨਹੀਂ ਪਤਾਗਾ।
ਉਹ ਭਾਈ, ਤੁਸੀਂ ਆਪਦਾ ਹੋਰ ਕਿਤੇ ਪਤਾ, ਐਵੇਂ ਨਾ ਗੱਲ ਪਾਓ ਸਾਡੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਅੰਕਲ ਗੱਲ ਨਹੀਂ, ਗੱਲ ਸੁਣ ਲਓ ਮੇਰੀ ਖੜ ਕੇ, ਠੀਕ ਆ? ਵਗ ਜਿਓ ਫਿਰ। ਮੇਰਾ ਨਾ ਉਹਨੇ ਰਾਹ ਰੋਕਿਆਗਾ, ਜੇ ਇਦੋਂ ਬਾਅਦ ਮੇਰਾ ਰਾਹ ਰੋਕਿਆ, ਉਹਨੂੰ ਸਮਝਾ ਦਿਓ, ਸਤਰੌਲਾ ਇਹੋ ਜਿਹੀ ਕਰੂ ਜਿਹੜੀ ਸਾਰੀ
ਕਰ ਦਿਓ, ਕਰ ਦਿਓ ਸਤਰੌਲ, ਜਿਹਦਾ ਹੋਇਆ ਆਪੇ ਝੱਲੂਗਾ।
ਉਹ ਸਾਰੀ ਜ਼ਿੰਦਗੀ ਯਾਦ ਰੱਖੂਗਾ।
ਚੱਕ ਦਿਓ ਫੱਟੇ, ਕੋਈ ਗੱਲ ਨਹੀਂ।
ਮੁੰਡਾ ਤੇਰਾ ਕਹਿੰਦਾ ਕਿ ਚੱਕ ਦਿਓ ਫੱਟੇ। ਲੈ ਇਹ ਵੀ ਉਹੋ ਜਿਹੀ ਆ ਬੁੜਾ ਜਿਹਾ।
ਮੁੰਡਾ ਤਾਂ ਮੇਰਾ ਹੀ ਹੈ, ਸਾਲੇ ਨੇ ਲਾਂਭਾ ਦਵਾਤਾ। ਚੱਲ ਕੋਈ ਨਹੀਂ, ਦੇਖਦਾ।
ਹਾਏ ਹਾਏ ਓਏ, ਬੜੀ ਗਰਮੀ ਆ ਮੱਲਾ। ਲੈ ਬਾਪੂ ਕਰਦਾ ਪਤਾ ਨਹੀਂ ਕੀ ਹੈਗਾ। ਊਂ ਕਹਿੰਦੂ ਮੈਂ ਖੇਤਾਂ 'ਚ ਇੰਨਾ ਕੰਮ ਕਰਦਾ, ਇੰਨਾ ਕੰਮ ਕਰਦਾ, ਮੇਰੇ 'ਚੋਂ ਮੁੜਕਾ ਇੰਨਾ ਨਿਕਲਦਾ। ਲੈ ਉਵੇਂ ਹੀ ਖੜਾ ਖੱਬਲ ਜਾ, ਕਰਦਾ ਪਤਾ ਨਹੀਂ ਕੀ ਆ, ਲੱਗਦਾ ਵਿਹਲੀ ਮਾਰਦਾ ਇੱਥੇ। ਬਸ ਫੜੀਆਂ ਸਿੱਟਣੀਆਂ ਆਉਂਦੀਆਂ ਇਹਨੂੰ, ਹੋਰ ਕੁਛ ਨਹੀਂ। ਚੱਲ ਓਏ, ਇੱਥੇ ਵੀ ਮਾਰ ਲਾ ਮੱਥਾ। ਉਹ ਬੰਦਾ ਬਣਾਈ ਆ।
ਦੇਖਦਾ ਕੀ ਕਰਦਾ ਹੈ।
ਹਾਏ ਉਹ ਕਿੰਨਾ ਜ਼ੋਰ ਲੱਗਦਾ।
ਮਾੜਾ ਮੋਟਾ। ਇਹ ਮੇਰਾ ਹਾਲਾ ਕੀ ਕਰੀ ਜਾਂਦਾ? ਇਹ ਤਾਂ ਲਸਣ ਪੱਟੀ ਮਿਸ ਕਰਤੀ ਇਹਨਾਂ ਤਾਂ ਸਾਰੇ ਕੰਮ ਦੀ।
ਆਹ ਬੁੜਾ ਤੁਰਿਆ ਆਉਂਦਾ, ਜਲਦੀ ਜਲਦੀ ਕੰਮ ਕਰ ਲੱਗ ਜਾ, ਇਹਨੂੰ ਐ ਲੱਗੂ ਕੰਮ ਕਰੀ ਜਾਂਦਾ ਸੀ।
ਉਹ ਗੱਲ ਸੁਣੋ ਮੁੰਡਿਆ, ਓਏ ਓਏ, ਉਹ ਬੰਦ ਕਰ, ਬੰਦ ਕਰ ਉਹਨੂੰ। ਆ ਕਰੀ ਜਾਂਦਾ ਆਹਾ।
ਉਹ ਕੀ ਹੋ ਗਿਆ? ਇਹ ਕੰਮ ਕੀਤਾ ਮੇਰਾ ਘੰਟੇ ਦਾ।
ਆ ਸਾਰਾ ਲਸਣ ਬੀਜਿਆ ਸੀ ਇਹਦੇ ਵਿੱਚ ਵੀ।
ਮੈਨੂੰ ਕੀ ਪਤਾ ਹੁਣ।
ਇੱਧਰ ਨਿਕਲ ਬਾਹਰ, ਤੂੰ ਕਰੇਗਾ ਉਹ ਕਰੀ ਜਾਂਦਾ।
ਉਹ ਕੀ ਆ? ਆਏ।
ਨਾਲੇ ਮੈਨੂੰ ਐਂ ਦੱਸ, ਨਾਲੇ ਉਹਨਾਂ ਦੀ ਕੁੜੀ ਮਿਲੀ ਸੀ ਉੱਥੇ ਰਾਹ 'ਚ ਜਾਂਦੀ ਹੋਈ, ਉਹਨੂੰ ਤੂੰ ਕੀ ਕਿਹਾ?
ਹਾਂ ਹਾਂ ਹਾਂ, ਮੈਂ ਤਾਂ ਕੁਛ ਨਹੀਂ ਕਿਹਾ।
ਉਹ ਬਿੱਕਰ ਕੀ ਕੁੜੀ ਨੂੰ ਕਿਹਾ ਨਹੀਂ ਤੂੰ?
ਕਿਹੜੇ ਬੱਕਰ ਕੀ ਕੁੜੀ? ਮੈਂ ਤਾਂ ਨਹੀਂ ਜਾਣਦਾ।
ਇੱਥੇ ਆਈ ਸੀ, ਉਹ ਕਹਿੰਦੀ ਤਾਇਆ ਮੈਂ ਸਬਜ਼ੀ ਤੋੜਨ ਆਈ ਸੀ, ਕਹਿੰਦੀ ਤੁਹਾਡੇ ਮੁੰਡੇ ਨੇ ਉਹ ਮੈਨੂੰ ਛੇੜਿਆਗਾ।
ਅੱਛਾ ਉਹ ਬੁੜੀ ਉਹਦਾ ਐਂ ਕਹਿੰਦੀ ਸੀ, ਕਹਿੰਦੀ ਮੈਂ ਕਿਹਾ ਤੂੰ ਪਾਣੀ ਪੀ ਜਾ ਸਾਡੀ ਮੋਟਰ ਤੋਂ, ਤੇ ਲੱਗੀ ਹੋਊ ਤੈਨੂੰ।
ਤੈਨੂੰ ਪਾਣੀ ਮੈਂ ਪਿਆਉਣਾ, ਤੈਨੂੰ ਮੈਂ ਪਿਆਉਣਾ ਪਾਣੀ,
ਛੱਡ ਤੂੰ, ਮੈਂ ਤਾਂ ਜਾਣਦਾ ਕਰਦਾ।
ਮੈਂ ਪਿਆਉਣਾ ਪਾਣੀ।
ਪਾਣੀ ਤੈਨੂੰ।